Care One Care All Group Punjab Australia ਅਤੇ ਮਾਤਾ ਜੀਤੋ ਜੀ ਜੱਚਾ ਬੱਚਾ ਸੰਸਥਾ ਪੰਜਾਬ ਭਾਰਤ ਅਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ C O C A G ਮਾਤਾ ਜੀਤੋ ਜੀ ਜੱਚਾ ਬੱਚਾ ਸੰਸਥਾ ਵੱਲੋਂ ਨਸ਼ਾ ਮੁਕਤ ਲਹਿਰ ਦੇ ਤਹਿਤ ਪੰਚਾਇਤ ਮੋਹੀਵਾਲ, ਤਾਰਾਪੁਰ, ਨਾਨੋਵਾਲ ਵੱਲੋਂ ਸਾਂਝੇ ਤੌਰ ਤੇ, ਜਿਸ ਵਿੱਚ ਮੁੱਖ ਤੌਰ ਤੇ ਜ਼ਿਲ੍ਹਾ ਪ੍ਰਧਾਨ ਡਾਕਟਰ ਗੌਤਮ ਜੀ, ਬੀਡੀਓ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਜਾਗਰੂਕ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਇਲਾਕੇ ਦੇ ਲੋਕਾਂ ਨੇ ਬੜੀ ਤਾਦਾਦ ਵਿੱਚ ਹਿੱਸਾ ਲਿਆ, ਜਿਸ ਵਿੱਚ ਨਸ਼ੇ ਨੂੰ ਬਿਲਕੁਲ ਖਤਮ ਕਰਨ ਦੇ ਲਈ ਜੋ ਲੋਕ ਨਸ਼ਾ ਵੇਚਦੇ ਹਨ ਜਾਂ ਖਾਂਦੇ ਹਨ, ਉਹਨਾਂ ਦਾ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਵੇ।
ਮੈਂ ਇੱਕ ਚੀਜ਼ ਸਭ ਤੋਂ ਪਹਿਲਾਂ ਕਹਿਣੀ ਚਾਹਾਂਗਾ, ਜਿਵੇਂ ਆਪਾਂ ਬਾਕੀ ਬਿਮਾਰੀਆਂ ਦਾ ਇਲਾਜ ਕਰਾਉਂਦੇ ਆ, ਆਪਾਂ ਨਸ਼ਿਆਂ ਨੂੰ ਵੀ ਇੱਕ ਬਿਮਾਰੀ ਦੇ ਤੌਰ ਤੇ ਲੈ ਕੇ ਚੱਲਣਾ ਹੈ। ਇਹ ਕੋਈ ਦੂਜੀ ਤੀਜੀ ਬਿਮਾਰੀ ਨਹੀਂ ਹੈ, ਇਹ ਆਮ ਬਿਮਾਰੀਆਂ ਵਾਂਗੂ ਇੱਕ ਬਿਮਾਰੀ ਹੈ। ਬਸ ਲੋੜ ਹੈ ਤਾਂ ਇਸ ਦਾ ਸਹੀ ਇਲਾਜ ਸਹੀ ਸਮੇਂ ਤੇ ਕਰਾਓ। ਆਮ ਤੌਰ ਤੇ ਅਸੀਂ ਇਹ ਦੇਖਦੇ ਹਾਂ ਕਿ ਕੋਈ ਬੱਚਾ ਨਸ਼ੇ 'ਚ ਹੈ, ਸਾਨੂੰ ਪਤਾ ਹੈ, ਲੇਕਿਨ ਅਸੀਂ ਸੋਚਦੇ ਹਾਂ ਕੋਈ ਗੱਲ ਨਹੀਂ, ਆਪ ਹੀ ਕਰਾ ਲੈਣਗੇ। ਪਰ ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ, ਇਹ ਉਹ ਅੱਗ ਹੈ ਜਿਹੜੀ ਬਹੁਤ ਜਲਦੀ ਸਾਡੇ ਘਰ ਨੂੰ ਵੀ ਲੱਗਣ ਵਾਲੀ ਹੈ। ਸਾਡੇ ਬੱਚੇ ਕਦੋਂ ਇਸ ਅੱਗ 'ਚ ਜਾਣਗੇ ਸਾਨੂੰ ਨਹੀਂ ਪਤਾ, ਪਰ ਜਦੋਂ ਜਾਣਗੇ ਦੁੱਖ ਉਸ ਵੇਲੇ ਹੋਏਗਾ। ਸੋ ਸਾਨੂੰ ਅੱਜ ਹੀ ਇਸ ਚੀਜ਼ ਤੇ ਆਪਣਾ ਯੋਗਦਾਨ ਪਾਉਣਾ ਬਹੁਤ ਜ਼ਰੂਰੀ ਹੈ। ਤੇ ਇੱਕ ਚੀਜ਼ ਜਿਹੜੀ ਮੈਂ ਹੋਰ ਕਹਿਣਾ ਚਾਹਾਂਗਾ, ਜਿੰਨੇ ਵੀ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਦੇਖੋ ਕੋਈ ਚੀਜ਼ ਹੈ, ਮੇਰੀ ਸੋਚ ਹੈ, ਕੋਈ ਚੀਜ਼ ਹੈ ਜਦ ਤੱਕ ਆਪਾਂ ਦਿਮਾਗ ਤੋਂ ਤਹੱਈਆ ਨਹੀਂ ਕਰਾਂਗੇ ਨਹੀਂ ਛੱਡ ਪਾਵਾਂਗੇ। ਅਸੀਂ ਚਾਹ ਦਾ ਕੱਪ ਨਹੀਂ ਛੱਡ ਸਕਦੇ, ਜੇ ਮਨ ਪੱਕਾ ਹੋਵੇਗਾ ਤਾਂ ਹੀ ਆਪਾਂ ਕੋਈ ਚੀਜ਼ ਛੱਡ ਸਕਾਂਗੇ। ਸਾਡੇ ਕੋਲ ਜਿੰਨੇ ਵੀ ਡੀ ਐਡਿਕਸ਼ਨ ਸੈਂਟਰ ਹੈ, ਉਹਨਾਂ ਵਿੱਚ ਸਾਡੇ ਕੋਲ ਕਾਉਂਸਲਰਸ ਹੈ, ਕਾਉਂਸਲਰਸ ਕਾਉਂਸਲਿੰਗ ਕਰਦੇ ਹੈ, ਮਾਈਂਡ ਵਾਸ਼ ਕਰਦੇ ਹੈ, ਜਿਹੜਾ ਕਿ ਮੈਂ ਸਮਝਦਾ ਹਾਂ ਕਿ ਨਸ਼ੇ ਦੀ ਦਵਾਈ ਤੋਂ ਵੀ ਜ਼ਿਆਦਾ ਕੰਮ ਕਰਦਾ ਹੈ। ਆਪਾਂ ਇਹਨਾਂ ਕਾਉਂਸਲਰਸ ਦੀ ਵੀ ਹੈਲਪ ਲੈ ਸਕਦੇ ਹੈ।
ਤੇ ਜਿਹੜੇ ਪੰਜਾਬ ਦੇ ਵਿੱਚ ਇਸ ਟਾਈਮ ਹਾਲਾਤ ਚੱਲ ਰਹੇ ਆ, ਜਿਹੜੇ ਬੱਚੇ ਸਪੋਰਟਸ ਵਿੱਚ ਆ ਰਹੇ ਆ, ਜਿਹੜੇ ਬੱਚੇ ਜਾਂ ਕੋਈ ਜਿੰਮ ਜਾ ਰਿਹਾ ਜਾਂ ਕੋਈ ਬੱਚੇ ਸਪੋਰਟਸ ਨਾਲ ਜੁੜੇ ਹੋ ਆ, ਉਹ ਬੱਚੇ ਬਿਲਕੁਲ ਠੀਕ ਆ। ਨਸ਼ਿਆਂ ਦੇ ਵਿੱਚ ਯੁੱਧ ਲੜਨ ਦੇ ਨਾਲ ਨਹੀਂ ਸਾਨੂੰ ਡਾਂਗਾਂ ਦੀ ਲੋੜ ਨਹੀਂ, ਸਾਨੂੰ ਕਿਰਪਾਨਾਂ ਦੀ ਲੋੜ ਨਹੀਂ, ਸਾਨੂੰ ਕਿਹੜੀ ਚੀਜ਼ ਦੀ ਲੋੜ ਆ? ਸਾਨੂੰ ਸਪੋਰਟਸ ਦੀ ਲੋੜ ਆ, ਠੀਕ ਹੈ ਨਾ? ਅਸੀਂ ਸਪੋਰਟਸ ਵੱਲ ਨੂੰ ਹੋਈਏ, ਅਸੀਂ ਆਪਣੀ ਸਿਹਤ ਦਾ ਧਿਆਨ ਰੱਖੀਏ, ਜਿੰਮ ਵੱਲ ਨੂੰ ਹੋਈਏ, ਠੀਕ ਹੈ ਨਾ? ਤੇ ਜਿਹੜੇ ਨਸ਼ੇ ਕਰਦੇ ਆ ਉਹਨਾਂ ਦੀ ਪਹਿਚਾਣ ਕਰੀਏ, ਉਹ ਕਿਹੜੇ ਉਹ ਉਹਨਾਂ ਬੰਦਿਆਂ ਦਾ ਜਿਹੜੇ ਮੁੰਡੇ ਨਸ਼ੇ ਕਰ ਰਹੇ ਆ ਜਾਂ ਕੋਈ ਕਰਾ ਰਹੇ ਆ, ਉਹਨਾਂ ਦੀ ਪਹਿਚਾਣ ਕਰੋ ਤੇ ਉਹਨਾਂ ਤੋਂ ਦੂਰ ਰਹੋ, ਠੀਕ ਹੈ ਨਾ? ਉਹਨਾਂ ਨੂੰ ਸਮਝਾਵੋ ਵੀ ਤੁਸੀਂ ਵੀ ਨਸ਼ੇ ਛੱਡ ਕੇ ਸਾਡੇ ਵਾਂਗੂ ਸਪੋਰਟਸ ਵਿੱਚ ਆਵੋ।
ਇਕਜੁੱਟ ਹੋ ਕੇ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਆ ਸਹੁੰ ਖਾਂਦੇ ਆ ਕਿ ਅਸੀਂ ਜੇ ਅਸੀਂ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਪਹਿਰੇਦਾਰ ਬਣ ਕੇ ਕੰਮ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ
ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ
ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਕੋਈ ਵੀ ਨਸ਼ਾ ਕਰਦੇ ਹਨ,
ਸਾਡੇ ਪਿੰਡ ਵਿੱਚ ਜੋ ਕੋਈ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਕਿਸੇ ਵੀ ਪਿੰਡ ਵਿੱਚ ਨਾ ਨਸ਼ਾ ਵੇਚਿਆ ਜਾਵੇ ਤੇ ਨਾ ਹੀ ਵਰਤਿਆ ਜਾਵੇ। ਜੋ ਨਸ਼ਾ ਕਰਦੇ ਹਨ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਨਸ਼ਾ ਛਡਾਓ ਕੇਂਦਰ ਖੋਲ੍ਹੇ ਗਏ ਹਨ। ਇਹਨਾਂ ਕੇਂਦਰਾਂ ਵਿੱਚ ਨਸ਼ੇੜੀ ਲੋਕਾਂ ਦਾ ਫ੍ਰੀ ਇਲਾਜ ਕੀਤਾ ਜਾਂਦਾ ਹੈ। ਜੋ ਨਸ਼ਾ ਵੇਚਦੇ ਹਨ, ਉਹਨਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ। ਜੋ ਜ਼ਮਾਨਤ ਦਿੰਦੇ ਹਨ, ਉਹਨਾਂ ਨੂੰ ਸਖਤੀ ਨਾਲ ਰੋਕਿਆ ਜਾਵੇ। ਇਹ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਲੜਾਈ ਲੜੀ ਜਾ ਰਹੀ ਹੈ। ਸਾਰਿਆਂ ਨੂੰ ਇਸ ਦਾ ਸਹਿਯੋਗ ਕਰਨਾ ਚਾਹੀਦਾ ਹੈ। ਜਾਰੀਕਰਤਾ ਸਰਦਾਰ ਰਿਸ਼ਬਿੰਦਰ ਸਿੰਘ।